ਸਾਡੇ ਬਹੁਤ ਹੀ ਸਤਿਕਾਰਯੋਗ ਸਾਧੂ ਸਿੰਘ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਕਹਿ ਦਿੰਦੇ ਹਾਂ ਜੀ ਸਰਦਾਰ ਅਜਮੇਰ ਸਿੰਘ, ਜਿਹੜੇ ਸੁਸਾਇਟੀ ਦੇ ਵਿੱਚ ਸਾਡੇ ਲੱਗੇ ਹੋਏ ਨੇ ਪੱਖੋਵਾਲ, ਉਹਨਾਂ ਦੇ ਵੱਲੋਂ ਜਿਹੜੀ 1100 ਦੀ ਸੇਵਾ ਜਿਹੜੀ ਆ ਉਹ ਕਲੱਬ ਨੂੰ ਕੀਤੀ ਗਈ ਆ ਤੇ ਅਸੀਂ ਬਹੁਤ ਹੀ ਤਹਿ ਦਿਲੋਂ ਉਹਨਾਂ ਦਾ ਜਿਹੜਾ ਧੰਨਵਾਦ ਕਰਦੇ ਹਾਂ ਜੀ। ਤੇ ਉਹਨਾਂ ਨੇ ਸਾਨੂੰ ਜਿਹੜੀ ਇਹ ਸੇਵਾ ਕੀਤੀ ਆ ਤੇ ਉਹ ਆਪ ਵੀ ਕਲੱਬ ਦੇ ਵਿੱਚ ਹੀ ਮੈਂਬਰ ਵੀ ਨੇ ਤੇ ਸੇਵਾ ਅੱਜ ਚੱਲ ਰਹੀ ਆ, ਮਿੱਟੀ ਜਿਹੜੀ ਆ ਪਾ ਰਹੇ ਸੀ ਟੋਇਆਂ 'ਚ ਤੇ ਉਹ ਵੀਰ ਹੋਣਾਂ ਨੇ ਸਾਨੂੰ ਪੂਰਾ ਸਹਿਯੋਗ ਆ ਜਿਹੜਾ ਨਾਲ ਸਾਡੇ, ਕਹਿੰਦੇ ਵੀ ਅਸੀਂ ਕੰਮ ਵੀ ਤੁਹਾਡੇ ਨਾਲ ਕਰਾਵਾਂਗੇ ਆ ਕੇ, ਤੇ ਅਸੀਂ ਬਹੁਤ ਧੰਨਵਾਦੀ ਹਾਂ। ਤੇ ਮੈਂ ਦੁਬਾਰਾ ਫੇਰ ਬੇਨਤੀ ਕਰਦਾ, ਜਿਹੜੇ ਗਰੁੱਪ ਦੇ ਵਿੱਚ ਹੋਰ ਮੈਂਬਰ ਸਾਹਿਬਾਨ ਨੇ, ਉਹਨਾਂ ਨੇ ਉੱਦਣ ਦਿਆਂ ਨੇ ਕੋਈ ਵੀ ਸਾਨੂੰ ਮਤਲਬ ਜੇ ਕਹਿ ਲਈਏ ਕੋਈ ਹਾਜ਼ਰੀ ਨਹੀਂ ਲਵਾਈ ਗਰੁੱਪ ਦੇ ਵਿੱਚ, ਹੈ ਨਾ ਜੀ? ਤੇ ਲਵਾਉਣੀ ਚਾਹੀਦੀ ਹੈ ਹਾਜ਼ਰੀ ਗਰੁੱਪ 'ਚ ਤਾਂ ਘੱਟੋ ਘੱਟ ਹਾਜ਼ਰੀ ਲਵਾਓ। ਤੇ ਬਾਕੀ ਤੁਸੀਂ ਜਿੱਦਣ ਆਪਾਂ ਫਿਰ ਰੁੱਖ ਲਾਉਣੇ ਆ, ਉਹ ਤੁਹਾਨੂੰ ਤਰੀਕ ਟਾਈਮ ਦੱਸਾਂਗੇ ਜੀ, ਉਦੋਂ ਤੁਸੀਂ ਜ਼ਰੂਰ ਆਉਣਾ ਵਾ, ਕਿਉਂਕਿ ਉਦੋਂ ਸਾਰਿਆਂ ਨੇ ਆਪਾਂ ਇਹ ਜਦੋਂ ਲਾਵਾਂਗੇ ਆਪਦੇ ਹੱਥ ਨਾਲ, ਜਿੰਨੇ ਵੀ ਮਤਲਬ ਇਕੱਲਾ ਇਕੱਲਾ ਮੈਂਬਰ, ਤਾਂ ਸਾਨੂੰ ਫਿਰ ਮਾਣ ਹੋਊਗਾ ਵੀ ਯਾਰ ਸਾਡਾ ਇਹ ਰੁੱਖ ਲਾਇਆ ਹੋਇਆ ਤੇ ਅਸੀਂ ਇਹਨੂੰ ਪਾਲਣਾ ਤੇ ਸੰਭਾਲਣਾ ਵਾ ਮਤਲਬ। ਠੀਕ ਆ ਜੀ, ਉਦਣ ਜ਼ਰੂਰ ਸਮਾਂ ਕੱਢਿਓ ਭਰਾ ਬਣ ਕੇ ਟਾਈਮ ਚੋਂ ਟਾਈਮ। ਆਹ ਤਿਆਰੀ ਤਾਂ ਚਲੋ ਹੁਣ ਅਸੀਂ ਕਰ ਲੈਂਦੇ ਹਾਂ। ਤੇ ਵੀਰ ਦਾ ਇਹਦਾ ਅਜਮੇਰ ਸਿੰਘ ਜੀ ਦਾ, ਜਿਹੜੇ ਆਪਣੇ ਜਿਨ੍ਹਾਂ ਨੂੰ ਪਿਆਰ ਨਾਲ ਸਾਧੂ ਕਹਿੰਦੇ ਆ, ਤੇ ਉਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਸਾਡੇ ਕਲੱਬ ਦੇ ਵੱਲੋਂ, ਜਿਨ੍ਹਾਂ ਨੇ ਸਾਨੂੰ 1100 ਰੁਪਏ ਦੀ ਜਿਹੜੀ ਸੇਵਾ ਦਿੱਤੀ ਹੈ ਜੀ।